JD813 ਵਿੱਚ ਸਭ ਦਾ ਸਵਾਗਤ ਹੈ। ਅੱਜ ਦੇ ਇਸ ਵੀਡੀਓ ਵਿੱਚ ਰੋਪੜ ਹੈੱਡ ਵਰਕਸ ਤੇ ਸੱਤਲੁਜ ਦਰਿਆ ਵਿੱਚ ਕਿੰਨਾ ਪਾਣੀ ਹੈ ਅਤੇ ਕਿੰਨਾ ਨਹਿਰ ਸਰਹਿੰਦ ਅਤੇ ਨਹਿਰ ਬਲਾਚੌਰ ਵਿੱਚ ਛੱਡਿਆ ਗਿਆ ਹੈ ਅਤੇ ਹੈੱਡ ਵਰਕਸ ਤੋਂ ਗੇਟ ਖੋਲ੍ਹ ਕੇ ਅੱਗੇ ਕਿੰਨਾ ਪਾਣੀ ਛੱਡਿਆ ਗਿਆ ਹੈ, ਇਹ ਅੱਜ 15 ਸਤੰਬਰ 2024 ਦਿਨੇ 11:30 ਵਜੇ ਅੱਡੋ ਅੱਡ ਜਗ੍ਹਾ ਤੇ ਜਾ ਕੇ ਨਜ਼ਦੀਕ ਤੋਂ ਸਤਲੁਜ ਦੇ ਪਾਣੀ ਦੀ ਤਾਜ਼ਾ ਸਥਿਤੀ ਦਿਖਾ ਰਿਹਾ ਹਾਂ। ਇਹ ਤੁਸੀਂ ਦੇਖ ਸਕਦੇ ਹੋ, ਨਹਿਰ ਸਰਹਿੰਦ ਦੇ ਵਿੱਚ ਪੂਰਾ ਪਾਣੀ ਛੱਡਿਆ ਹੋਇਆ, ਪੂਰੇ ਪ੍ਰੈਸ਼ਰ ਦੇ ਵਿੱਚ ਪਾਣੀ ਜਾ ਰਿਹਾ, ਕੰਢਿਆਂ ਤੱਕ ਨਹਿਰ ਭਰੀ ਹੋਈ ਆ। ਇਸ ਤੋਂ ਪਹਿਲੇ ਮੈਂ ਵੀਡੀਓ ਜਾਰੀ ਕੀਤਾ ਸੀ, ਉਦੋਂ 2-2.5 ਫੁੱਟ ਪਾਣੀ ਡਾਊਨ ਸੀ, ਲੇਕਿਨ ਅੱਜ ਕੰਢਿਆਂ ਤੱਕ ਪਾਣੀ ਛੱਡਿਆ ਹੋਇਆ, ਪੂਰੀ ਨਹਿਰ ਨੱਕੋ ਨੱਕ ਭਰੀ ਹੋਈ ਆ, ਪੂਰੇ ਪ੍ਰੈਸ਼ਰ ਦੇ ਨਾਲ ਸਰਹੰਦ ਨਹਿਰ ਦੇ ਵਿੱਚ ਪਾਣੀ ਜਾ ਰਿਹਾ। ਇਹ ਆ ਜੀ ਛੋਟੇ ਗੇਟ, ਇਹ ਬਲਾਚੌਰ ਸਾਈਡ ਤੇ ਜੋ ਚਾਰ ਛੋਟੇ ਗੇਟ ਨੇ ਉਹ ਚਾਰੇ ਬੰਦ ਪਏ ਨੇ, ਇਹ ਤੁਸੀਂ ਦੇਖ ਸਕਦੇ ਹੋ। ਇਹ ਜੋ ਰੋਪੜ ਸਾਈਡ ਤੇ 9 ਛੋਟੇ ਗੇਟ ਨੇ ਇਹ ਉਹਨਾਂ ਦੀ ਪੋਜੀਸ਼ਨ ਆ। ਥੱਲੇ ਦੇਖੋ ਮਿੱਟੀ ਦਿਖ ਰਹੀ ਆ। ਗੇਟ ਇਹ ਆਮ ਤੌਰ ਤੇ ਬੰਦ ਹੀ ਰਹਿੰਦੇ ਨੇ, ਅੱਜ ਵੀ ਬੰਦ ਨੇ। ਔਰ ਥੱਲੇ ਦੇਖੋ ਮਿੱਟੀ ਦਿਖ ਰਹੀ ਹੈ, ਪਾਣੀ ਵੀ ਨਹੀਂ ਦਿਖ ਰਿਹਾ। ਇਹ ਆ ਜੀ ਜੋ ਛੋਟੇ ਗੇਟ ਆ ਉਹਨਾਂ ਦੀ ਤਾਜ਼ਾ ਸਥਿਤੀ ਰੋਪੜ ਹੈੱਡ ਵਰਕਸ ਤੋਂ। ਇਹ ਤੁਸੀਂ ਬਲਾਚੌਰ ਨਹਿਰ ਦੇ ਗੇਟ ਦੇਖ ਰਹੇ ਹੋ, ਇਹ ਦੇਖੋ ਗੇਟ ਖੁੱਲ੍ਹੇ ਨੇ ਬਲਾਚੌਰ ਨਹਿਰ ਦੇ, ਪਾਣੀ ਜਾ ਰਿਹਾ ਬਲਾਚੌਰ ਨਹਿਰ ਨੂੰ। ਇਹ ਦੋ ਗੇਟ ਨੇ ਉੱਥੇ, ਇਹ ਪਹਿਲਾ ਗੇਟ ਆ ਔਰ ਇਹ ਨਾਲ ਹੀ ਇਹ ਦੂਸਰਾ ਗੇਟ ਆ। ਦੋਵਾਂ ਦੇ ਵਿੱਚ ਪਾਣੀ ਜਾ ਰਿਹਾ, ਲੇਕਿਨ ਪੂਰੇ ਗੇਟ ਨਹੀਂ ਖੁੱਲ੍ਹੇ, ਪਾਣੀ ਘੱਟ ਮਾਤਰਾ ਜਾ ਰਿਹਾ। ਇਹ ਅੱਗੇ ਦੇਖੋ ਨਹਿਰ ਬਲਾਚੌਰ ਦੇ ਵਿੱਚ ਜਿੱਧਰ ਨੂੰ ਪਾਣੀ ਜਾ ਰਿਹਾ, ਪਹਿਲੇ ਦੇ ਮੁਕਾਬਲੇ ਪਾਣੀ ਵੱਧ ਆ, ਲੇਕਿਨ ਕੰਢਿਆਂ ਤੋਂ ਕਾਫੀ ਡਾਊਨ ਆ ਅਜੇ ਵੀ। ਇਹ ਆ ਜੀ ਅੱਜ 15 ਸਤੰਬਰ 2024 ਦੀ 11:30 ਵਜੇ ਦੀ ਤਾਜ਼ਾ ਸਥਿਤੀ। ਇਹ ਅੱਗੇ ਜੋ ਗੇਟ ਖੋਲ੍ਹੇ ਜਾਂਦੇ ਨੇ, ਇਹ ਦੇਖੋ ਇੱਧਰ ਰੋਪੜ ਵਾਲੀ ਸਾਈਡ ਤੇ ਬੰਦ ਨੇ, ਮਿੱਟੀ ਦਿਖ ਰਹੀ ਹੈ ਉੱਦਾਂ ਹੀ। ਸਾਹਮਣੇ ਜਿੱਧਰ ਪਾਣੀ ਜਾਂਦਾ ਨੀਵੀਆਂ ਜਗ੍ਹਾ ਤੇ ਪਾਣੀ ਖੜਾ, ਅੱਗੇ ਪਾਣੀ ਬਿਲਕੁਲ ਨਹੀਂ ਛੱਡਿਆ ਗਿਆ, ਜ਼ਿਆਦਾਤਰ ਸੁੱਕਾ ਹੀ ਨਜ਼ਰ ਆ ਰਿਹਾ।
ਅੱਗੇ ਮੈਂ ਅੱਡੋ ਅੱਡ ਲੋਕੇਸ਼ਨਾਂ ਤੇ ਜਾ ਕੇ ਦਿਖਾਵਾਂਗਾ ਕਿ ਕੋਈ ਗੇਟ ਖੁੱਲ੍ਹਾ ਹੈ ਜਾਂ ਨਹੀਂ, ਜੇ ਹੈ ਤੇ ਕਿੰਨਾ ਖੁੱਲ੍ਹਾ। ਇਹ ਹੈ ਜੀ ਰੋਪੜ ਹੈੱਡ ਦੀ ਅੱਜ ਦੀ 15 ਸਤੰਬਰ ਦੀ ਤਾਜ਼ਾ ਸਥਿਤੀ। ਇਹ ਮੈਂ ਥੋੜ੍ਹਾ ਅੱਗੇ ਜਾ ਕੇ ਦਿਖਾ ਰਿਹਾ, ਦੇਖੋ ਗੇਟ ਬੰਦ ਨੇ। ਜੇ ਥੋੜ੍ਹਾ ਬਹੁਤਾ ਕੋਈ ਪਾਸਿੰਗ ਦਾ ਪਾਣੀ ਉਹੀ ਹੁੰਦਾ, ਨਹੀਂ ਤੇ ਆਮ ਤੌਰ 'ਤੇ ਗੇਟ ਬੰਦ ਨੇ। ਇਹ ਨਾਲ ਤੁਸੀਂ ਦੇਖ ਸਕਦੇ ਹੋ ਪਾਣੀ ਆ ਰਿਹਾ। ਇਹ ਦੇਖੋ, ਇਹ ਇੱਕ ਗੇਟ ਖੁੱਲ੍ਹਾ, ਪਰ ਇਹ ਫੁੱਲ ਨਹੀਂ ਖੁੱਲ੍ਹਿਆ ਹੋਇਆ। ਜਿਹੜਾ ਗੇਟ ਖੁੱਲ੍ਹਾ ਵੀ ਇਹ ਘੱਟ ਖੁੱਲ੍ਹਾ, ਪਾਣੀ ਬਹੁਤ ਘੱਟ ਮਾਤਰਾ ਦੇ ਵਿੱਚ ਇਹਦੇ ਵਿੱਚ ਵੀ ਛੱਡਿਆ ਗਿਆ, ਕਿਉਂਕਿ ਪੂਰਾ ਖੁੱਲ੍ਹਾ ਹੋਏ ਤੇ ਪੂਰੀਆਂ ਛੱਲਾਂ ਮਾਰਦਾ ਪਾਣੀ ਜਾਂਦਾ, ਤੇ ਘੱਟ ਮਾਤਰਾ ਦੇ ਵਿੱਚ ਇਹਦੇ ਵਿੱਚ ਪਾਣੀ ਛੱਡਿਆ ਗਿਆ। ਇੱਕ ਹੀ ਗੇਟ ਥੋੜ੍ਹਾ ਖੁੱਲ੍ਹਾ ਆ। ਇਸ ਤੋਂ ਅੱਗੇ ਤੁਸੀਂ ਦੇਖ ਸਕਦੇ ਹੋ ਨਿੱਕੇ ਗੇਟ ਬੰਦ ਨਜ਼ਰ ਆ ਰਹੇ ਨੇ ਦੂਰ ਤੋਂ ਹੀ। ਆਹ ਦੇਖੋ, ਇਹ ਮੈਂ ਸੈਂਟਰ ਦੇ ਵਿੱਚ ਜਾ ਕੇ ਤਾਜ਼ਾ ਸਥਿਤੀ ਦਿਖਾ ਰਿਹਾ। ਜੇ ਕਿਸੇ ਗੇਟ ਦੀ ਕੋਈ ਪਾਸਿੰਗ ਆ, ਲੀਕੇਜ ਆ ਥੋੜ੍ਹੀ ਬਹੁਤੀ, ਤੇ ਓਨਾ ਕੁ ਪਾਣੀ ਆ ਰਿਹਾ। ਗੇਟ ਬਿਲਕੁਲ ਬੰਦ ਪਏ ਨੇ। ਸਾਹਮਣੇ ਦੇਖੋ ਸੁੱਕਾ ਪਿਆ, ਜੇ ਨੀਵੀਂ ਜਗ੍ਹਾ ਆ ਉੱਥੇ ਪਾਣੀ ਖੜ੍ਹਾ। ਬਾਕੀ ਤੁਸੀਂ ਦੇਖ ਰਹੇ ਹੋ ਸਾਹਮਣੇ ਬਿਲਕੁਲ ਸੁੱਕਾ ਨਜ਼ਰ ਆ ਰਿਹਾ। ਇਹ ਸਾਹਮਣੇ ਗੁਰਦੁਆਰਾ ਹੈੱਡ ਦਰਬਾਰ, ਇਹ ਦੇਖੋ ਪੂਰੇ ਗੇਟ ਅੱਗੇ ਬੰਦ ਪਏ ਨੇ। ਮੈਂ ਸੈਂਟਰ ਦੇ ਵਿੱਚੋਂ ਦਿਖਾ ਰਿਹਾ। ਇਹ ਹੈ ਜੀ 15 ਸਤੰਬਰ 2024 ਦਿਨੇ 11:30 ਵਜੇ ਦੀ ਤਾਜ਼ਾ ਸਥਿਤੀ। ਇਹ ਮੈਂ ਥੋੜ੍ਹਾ ਹੋਰ ਅੱਗੇ ਜਾ ਕੇ ਉੱਥੋਂ ਦੀ ਪੋਜੀਸ਼ਨ ਦਿਖਾ ਰਿਹਾ, ਕਿਉਂਕਿ ਅੱਡੋ ਅੱਡ ਲੋਕੇਸ਼ਨਾਂ 'ਤੇ ਜਾ ਕੇ ਮੈਂ ਨੇੜੇ ਜਾ ਕੇ ਤੁਹਾਨੂੰ ਤਾਜ਼ਾ ਸਥਿਤੀ ਦਿਖਾਉਣ ਦੀ ਕੋਸ਼ਿਸ਼ ਕਰ ਰਿਹਾ। ਇਹ ਦੇਖੋ ਅੱਗੇ ਵੀ ਗੇਟ ਬੰਦ ਪਏ ਨੇ। ਇਹ ਮੈਂ ਦੂਸਰੇ ਸਿਰੇ 'ਤੇ ਚਲਾ ਗਿਆ ਬਲਾਚੌਰ ਸਾਈਡ 'ਤੇ, ਉੱਧਰ ਵੀ ਦੇਖੋ ਗੇਟ ਬੰਦ ਨੇ। ਜੋ ਪਾਸਿੰਗ ਦਾ ਪਾਣੀ ਹੈ ਥੋੜ੍ਹਾ ਬਹੁਤਾ ਉਹ ਜ਼ਰੂਰ ਆ ਰਿਹਾ। ਇਹ ਦੇਖੋ ਪਾਸਿੰਗ ਦਾ ਪਾਣੀ ਤਾਂ ਆ ਰਿਹਾ, ਲੇਕਿਨ ਗੇਟ ਬੰਦ ਨੇ। ਤੇ ਮੈਂ ਤੁਹਾਨੂੰ ਅੱਜ ਦੀ ਤਾਜ਼ਾ ਸਥਿਤੀ ਅੱਡੋ ਅੱਡ ਜਗ੍ਹਾ 'ਤੇ ਜਾ ਕੇ ਦਿਖਾ ਰਿਹਾ। ਇਹ ਦੇਖੋ ਜੀ, ਪਾਣੀ ਜਮ੍ਹਾਂ ਕਰਕੇ ਜੋ ਰੱਖਣਾ ਪੈਂਦਾ, ਕਿਉਂਕਿ ਨਹਿਰਾਂ ਦੇ ਵਿੱਚ ਪਾਣੀ ਛੱਡਣਾ ਹੁੰਦਾ ਤੇ ਪਾਣੀ ਜਮ੍ਹਾਂ ਕਰਕੇ ਰੱਖਣਾ ਪੈਂਦਾ, ਕੰਟਰੋਲ ਕਰਕੇ ਵਾਧੂ ਪਾਣੀ ਅੱਗੇ ਛੱਡਿਆ ਜਾਂਦਾ। ਇਹ ਪਾਣੀ ਦੇਖੋ ਕੰਟਰੋਲ ਕੀਤਾ ਹੋਇਆ ਹੈੱਡ ਵਰਕਸ 'ਤੇ।
ਇਹ ਤੁਹਾਨੂੰ ਦਿਖਾਈ ਜੀ ਰੋਪੜ ਹੈੱਡ ਵਰਕਸ ਤੋਂ ਅੱਜ 15 ਸਤੰਬਰ 2024 ਦਿਨੇ 11:30 ਵਜੇ ਦੀ ਤਾਜ਼ਾ ਸਥਿਤੀ, ਜੋ ਕਿ ਅੱਡੋ ਅੱਡ ਜਗ੍ਹਾ ਤੇ ਜਾ ਕੇ ਦਿਖਾਈ ਹੈ। ਸੋ ਮਿਲਾਂਗੇ ਅਗਲੇ ਨਵੇਂ ਵੀਡੀਓ ਵਿੱਚ। ਵੀਡੀਓ ਦੇਖਣ ਲਈ ਸਭ ਦਾ ਧੰਨਵਾਦ। ਪਰਮਾਤਮਾ ਸਭ ਨੂੰ ਤੰਦਰੁਸਤ ਅਤੇ ਚੜ੍ਹਦੀ ਕਲਾ ਵਿੱਚ ਰੱਖੇ।